ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜਸਟ ਇੱਥੇ ਮੇਨ ਮੋਟਿਵ ਇਹੀ ਆ ਕਿ ਜੇਕਰ ਉਹ ਇੱਥੇ ਰੋਟੀ ਕਮਾਉਣ ਆਉਂਦੇ ਆ ਤੇ ਉੱਥੋਂ ਤੱਕ ਸੀਮਿਤ ਰੱਖਣ। ਸਾਡੇ ਬੱਚਿਆਂ ਦੇ ਕਤਲ ਕਿਉਂ ਕਰਦੇ ਆ? ਅਸ਼ਲੀਲ ਹਰਕਤਾਂ ਕਿਉਂ ਕਰਦੇ ਆ? ਕਿਉਂਕਿ ਬਹੁਤ ਕੇਸਿਸ ਆ ਰਹੇ ਜਿਸ ਵਿੱਚ ਕਹਿੰਦੇ ਆ ਕਿ ਇੱਕ ਗੁਰਸਿੱਖ ਦੀ ਜਿਹੜੇ ਪ੍ਰਵਾਸੀ ਸੀ, ਉਹਨਾਂ ਨੇ ਦਾੜ੍ਹੀ ਪੱਟੀ। ਇਹੋ ਜਿਹੇ ਬਹੁਤ ਕੇਸਿਸ ਆ ਰਹੇ ਆ। ਇਸ ਖਿਲਾਫ ਕੋਈ ਸਰਕਾਰ ਬਿਆਨ ਕਿਉਂ ਨਹੀਂ ਦਿੰਦੀ? ਮੇਰੀ ਇਹੀ ਬੇਨਤੀ ਆ ਕਿ ਨਾ ਉਹਨਾਂ ਦੀ ਇੱਥੇ ਕੋਈ ਲੈਂਡ ਉਹਨਾਂ ਨੂੰ ਲੈਣ ਦੇਣ, ਨਾ ਉਹਨਾਂ ਦੇ ਇੱਥੇ ਕੋਈ ਆਧਾਰ ਕਾਰਡ ਬਣੇ। ਜੇਕਰ ਉਹ ਇੱਥੇ ਰੋਟੀ ਕਮਾਉਣ ਆਉਂਦੇ ਆ ਤੇ ਉੱਥੋਂ ਤੱਕ ਹੀ ਸੀਮਿਤ ਰਹਿਣ, ਕਿਉਂਕਿ ਸਾਡਾ ਯੂਥ ਵੀ ਬਾਹਰ ਜਾਂਦਾ, ਸਾਨੂੰ ਪਤਾ ਵਾ। ਚਲੋ ਉਹ ਵੀ ਰੋਟੀ ਇੱਥੇ ਕਮਾਉਣ ਆਉਂਦੇ ਆ, ਪਰ ਉੱਥੋਂ ਤੱਕ ਸੀਮਿਤ ਰਹਿਣ, ਇੰਨੀਆਂ ਹੱਦਾਂ ਨਾ ਪਾਰ ਕਰਨ। ਨਹੀਂ ਤੇ ਫਿਰ ਅਸੀਂ ਆਪਣਾ ਇਨਸਾਫ ਲੈਣ ਲਈ ਸੜਕਾਂ ਤੇ ਆਵਾਂਗੇ ਤੇ ਇਕਜੁੱਟ ਹੋਵਾਂਗੇ। ਧੰਨਵਾਦ।
ਹਾਂ। ਆ ਇੱਥੇ ਕਰਨਾ ਕਰ ਲਿਓ, ਇੱਥੇ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਭਾਈ, ਲਾਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ ਤੇ ਉਸ ਦੇ ਮੁਤਾਬਕ ਅਸੀਂ ਕੁਝ ਡਿਮਾਂਡਸ ਲੈ ਕੇ ਆਏ ਹਾਂ ਸਰਕਾਰ ਦੇ ਸਾਹਮਣੇ। ਅਹ ਮੇਰੀ ਪਹਿਲੀ ਡਿਮਾਂਡ ਇਹ ਹੈ ਸਰਕਾਰ ਨੂੰ ਕਿ ਪਹਿਲੇ ਨੰਬਰ ਤੇ ਤਾਂ ਮਾਈਗ੍ਰੇਂਟ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਪੰਚਾਇਤ ਲੈਵਲ ਤੇ ਰਿਕਾਰਡ ਰਜਿਸਟਰ ਹੋਣੇ ਚਾਹੀਦੇ ਆ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ ਵੀ ਹੁੰਦੇ ਨੇ, ਠੀਕ ਹੈ। ਕੁਝ ਇਲੀਗਲ ਨਹੀਂ ਆ। ਆਰਟੀਕਲ ਉੱਨੀ ਕਲਾਸ ਪੰਜ ਤੋਂ ਕਨਸਟੀਟਿਊਸ਼ਨ ਵੀ ਇਹੀ ਕਹਿੰਦਾ ਆ। ਆਰਟੀਕਲ ਸਾਡਾ ਸੀਆਰਪੀਸੀ ਦੇ ਵਿੱਚ ਪ੍ਰੋਵੀਜ਼ਨ ਦਿੱਤੀਆਂ ਗਈਆਂ ਨੇ ਕਿ ਅਸੀਂ ਪ੍ਰੋਪਰ ਵੈਰੀਫਿਕੇਸ਼ਨ ਕਰ ਸਕਦੇ ਹਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ। ਸਾਡੀ ਦੂਸਰੀ ਡਿਮਾਂਡ ਇਹ ਆ ਕਿ ਜਿਹੜੀ ਵੋਟਰ ਆਈਡੀ ਡੁਪਲੀਕੇਸ਼ਨ ਹੋ ਰਹੀ ਆ, ਜਿਹਦੇ ਕਰਕੇ ਕਿ ਹੁਣ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਮਾਈਗ੍ਰੈਂਟ ਵਰਕਰਸ ਜਿਹੜੇ ਨੇ ਉਹ ਡਬਲ ਸਟੇਟਸ ਵਿੱਚ ਵੋਟਰ ਵੋਟਸ ਦੇਣ, ਤਾਂ ਉਹਦੇ ਕਰਕੇ ਉਹਨਾਂ ਦੇ ਐਕਸਟਰਾ ਵੋਟਸ ਵਧਣ, ਜਿਸ ਕਰਕੇ ਮਾਈਗ੍ਰੈਂਟਸ ਦੇ ਖਿਲਾਫ ਸਰਕਾਰ ਜ਼ਿਆਦਾ ਸਟ੍ਰਿਕਟ ਜਿਹੜੀਆਂ ਰੈਗੂਲੇਸ਼ਨਸ ਉਹ ਨਹੀਂ ਪ੍ਰੋਵਾਈਡ ਕਰ ਰਹੀ।
ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਤੇ ਵੀ ਰੋਕ ਲਗਾਈ ਜਾਵੇ, ਲਾਈ- ਅ, Punjab government Election Commission of India ਦੇ ਨਾਲ ਮਿਲ ਕੇ ਇਸ ਚੀਜ਼ ਤੇ ਰੋਕ ਲਗਾਵੇ। ਸਾਡੀ ਤੀਸਰੀ ਅ, ਜਿਹੜਾ ਮੇਰਾ ਪੁਆਇੰਟ, ਉਹ ਮੈਂ ਪੇਰੈਂਟਸ ਦੇ ਵਾਸਤੇ ਲੈ ਕੇ ਆਈ ਹਾਂ ਕਿ ਉਹਨਾਂ ਨੂੰ ਵੀ ਥੋੜੀ ਜਿਹੀ ਆਪਣੇ ਰਿਸਪੌਂਸਿਬਲ ਹੋਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਾਲਾਤ ਚੰਗੇ ਬਿਲਕੁਲ ਵੀ ਨਹੀਂ ਨੇ ਤੇ ਪੇਰੈਂਟਸ ਨੂੰ ਥੋੜਾ ਰਿਸਪੌਂਸਿਬਲ ਹੋਣਾ ਚਾਹੀਦਾ ਆਪਣੇ ਬੱਚਿਆਂ ਦੇ ਰਿਗਾਰਡਿੰਗ। ਐਂਡ ਲਾਸਟ ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਡੀ ਅ, ਲੜਾਈ ਜਿਹੜੀ ਹੈ ਮਾਈਗ੍ਰੈਂਟਸ ਵਰਕਰ ਦੇ ਖਿਲਾਫ ਨਹੀਂ ਹੈ, ਅਸੀਂ ਲੜ ਰਹੇ ਹਾਂ ਫਰਾਡ ਤੇ ਵੀਕ ਗਵਰਨੈਂਸ ਦੇ ਖਿਲਾਫ। And Punjab needs safe and clean environment plus democracy, and if Punjab government can't do this, then it has no moral right to stay in power. Thank you.
Satnam Waheguru, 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 Satnam Waheguru.
ਬਿਲਕੁਲ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਜੰਡਿਆਲਾ ਗੁਰੂ ਦੀ ਪੂਰੀ ਟੀਮ, ਪੂਰੇ ਆਗੂ ਨੇ, ਨਾਲ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਉਹ ਵੀ ਹਾਜ਼ਰ ਆ। ਇਹ ਸੰਗਤ ਆ, ਇੱਥੇ ਤੁਸੀਂ ਵੇਖ ਸਕਦੇ ਜੇ ਕਿ ਨੌਜਵਾਨ, ਬਜ਼ੁਰਗ, ਛੋਟੇ ਛੋਟੇ ਬੱਚੇ, ਇਹਨਾਂ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ ਵੀ ਨਜ਼ਰ ਆਉਣਗੇ। ਇਹ ਇੱਕ ਦਰਦ ਲੈ ਕੇ ਆਏ ਆ, ਜਿਹੜਾ ਪਿਛਲੇ ਦਿਨੀ ਬੱਚਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਭਈਏ ਦੇ ਵੱਲੋਂ। ਉਹਦੇ ਨਾਲ ਪਹਿਲਾਂ ਗਲਤ ਗਲਤ ਹਰਕਤ, ਕੁਕਰਮ ਕੀਤਾ ਗਿਆ ਉਹਦੇ ਨਾਲ, ਤੇ ਫਿਰ ਐਡੇ ਬੁਰੇ ਤਰੀਕੇ ਦੇ ਨਾਲ ਉਹਨੂੰ ਕਤਲ ਕਰ ਦੇਣਾ। ਅੱਜ ਪੂਰਾ ਪੰਜਾਬ, ਪੰਜਾਬ ਦੇ ਪੂਰੇ ਜ਼ਿਲ੍ਹੇ, ਪਿੰਡ ਤੇ ਸ਼ਹਿਰ ਜਿਹੜੇ ਉਹ ਰੋ ਰਹੇ ਨੇ।
ਤਾਂ ਕੀ ਮੰਗ ਕਰ ਰਹੇ ਹੋ ਤੁਸੀਂ?
ਜੀ ਬਿਲਕੁਲ, ਵੇਖੋ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਜਿਹੜੀ ਆ ਉਹ ਵਿਗੜਦੀ ਨਜ਼ਰ ਆ ਰਹੀ ਆ। ਪਹਿਲਾਂ ਆਏ ਦਿਨ ਫਰੌਤੀਆਂ, ਆਏ ਦਿਨ ਕਤਲ, ਨਸ਼ਾ ਤੇ ਹੁਣ ਆ ਜਿਹੜੀਆਂ ਹਰਕਤਾਂ ਨੇ। ਅਸੀਂ ਆਪਣੇ ਬੱਚਿਆਂ ਨੂੰ ਕਾਰੋਬਾਰ ਤੇ ਅਸੀਂ ਜਿਹੜੇ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਸੇਫ ਜਿਹੜੇ ਉਹ ਕਰ ਰਹੇ ਆ। ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੋਈ ਉਮੀਦ ਨਹੀਂ, ਨਾ ਉਮੀਦ ਨੇ ਲੋਕ। ਆਪਣੀਆਂ ਦੁਕਾਨਾਂ ਦੇ ਅਗਾੜੀ ਲੋਕਾਂ ਨੇ ਆਪ ਆਪਣੇ ਸੁਰੱਖਿਆ ਕਰਮੀ ਤਾਇਨਾਤ ਕੀਤੇ ਨੇ, ਪਰ ਇਹਨਾਂ ਮਾਸੂਮ ਬੱਚਿਆਂ ਨੂੰ ਅਸੀਂ ਘਰਾਂ ਦੇ ਵਿੱਚ ਕਿੱਥੇ ਰੱਖ ਲਈਏ? ਇਹਨਾਂ ਨੇ ਵਧੀਆ ਐਜੂਕੇਸ਼ਨ ਵੀ ਲੈਣੀ ਹੈ, ਪੜ੍ਹਨਾ ਵੀ ਆ। ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਆਪਣਾ ਸੁਨਹਿਰਾ ਭਵਿੱਖ ਜਿਹੜਾ ਵਾ ਉਹ ਬਣਾਉਣਾ, ਪਰ ਘਰਾਂ ਦੇ ਵਿੱਚ ਇਹਨਾਂ ਨੂੰ ਕਿਵੇਂ ਕੈਦ ਕਰਕੇ ਰੱਖ ਲਈਏ?
ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਮੰਗ ਕਰਦੇ ਹਾਂ ਜੀ, ਵੇਖੋ ਪਹਿਲੀ ਤਾਂ ਗੱਲ ਇਹ ਆ ਕਿ ਇਹ ਪੰਜਾਬ ਆ, ਇਹ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਦਾ ਜਿਹੜਾ ਇੱਕ ਵੱਡਾ ਦਾਅਵਾ ਕੀਤਾ ਸੀ, ਪਰ ਕਿਤੇ ਵੀ ਪੰਜਾਬ ਸੋਨੇ ਦੀ ਚਿੜੀ ਬਣਦਾ ਜਿਹੜਾ ਨਜ਼ਰ ਨਹੀਂ ਆ ਰਿਹਾ।
ਪ੍ਰਵਾਸੀ ਲਗਾਤਾਰ ਤੁਸੀਂ ਵੇਖ ਰਹੇ, ਭਾਵੇਂ ਜੰਡਿਆਲਾ ਗੁਰੂ ਦੀ ਗੱਲ ਕਰੀਏ, ਸਰਾਂ ਦੇ ਉੱਤੇ ਇਹਨਾਂ ਦੇ ਖੋਖੇ ਨੇ, ਉਹਨਾਂ ਦੇ ਉੱਤੇ ਤੰਬਾਕੂ, ਨਸ਼ਾ, ਸਿਗਰਟਾਂ। ਮੈਂ ਪੁੱਛਣਾ ਚਾਹੁੰਦਾ ਕਿ ਬਾਕੀ ਚੀਜ਼ਾਂ ਦੇ ਜਿਹੜੇ ਲਾਇਸੈਂਸ ਆ ਉਹ ਵੇਖੇ ਜਾਂਦੇ ਨੇ, ਇਹਨਾਂ ਦੇ ਕੋਲ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਸ਼ਰੇਆਮ ਇਹ ਚੀਜ਼ਾਂ ਵੇਚ ਰਹੇ ਨੇ। ਔਰ ਨਸ਼ਾ ਹੀ ਸਭ ਤੋਂ ਵੱਡੀ ਜੜ੍ਹ ਆ, ਭਾਵੇਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਦੀ ਪੂਰੀ ਛਾਣਬੀਣ ਹੋਵੇ ਪੰਜਾਬ ਦੇ ਵਿੱਚ। ਇਹਨਾਂ ਦੇ ਆਧਾਰ ਕਾਰਡ ਵੀ ਦੋ ਦੋ ਚੱਲ ਰਹੇ ਨੇ ਇੱਥੇ ਵੀ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ। ਇਹਨਾਂ ਦਾ ਥਾਣਿਆਂ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਉਹ ਬਾਇਓਡਾਟਾ ਜਿਹੜਾ ਉਹ ਲਿਆ ਜਾਵੇ। ਇਹ ਜਗ੍ਹਾ ਲੈ ਰਹੇ ਨੇ, ਕਿਰਾਏ ਤੇ ਲੈ ਰਹੇ ਨੇ ਜਾਂ ਆਪਣੀ ਲੈ ਰਹੇ ਨੇ, ਇਸ ਚੀਜ਼ ਦਾ ਅੱਜ ਤੱਕ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ।
ਇਹਦਾ ਮੰਗ ਪੱਤਰ ਕਿਹਨੂੰ ਦੇ ਰਹੇ ਜੀ?
ਅੱਜ ਦਾ ਜਿਹੜਾ ਸਾਡਾ ਮੰਗ ਪੱਤਰ ਆ ਉਹ ਸਾਡੇ ਮਾਨਯੋਗ ਡੀਐਸਪੀ ਰਵਿੰਦਰਪਾਲ ਸਿੰਘ ਜੀ ਜੰਡਿਆਲਾ ਗੁਰੂ, ਉਹਨਾਂ ਨੂੰ ਦੇਵਾਂਗੇ। ਅਗਲਾ ਮੰਗ ਪੱਤਰ ਜਿਹੜਾ ਵਾ ਉਹ ਅੰਮ੍ਰਿਤਸਰ ਡੀਸੀ ਮੈਡਮ ਸਾਕਸ਼ੀ ਸਿਨਹਾ ਨੂੰ ਜਿਹੜਾ ਵਾ ਉਹ ਪਹੁੰਚਦਾ ਕੀਤਾ ਜਾਊਗਾ।
ਸਰ, ਪ੍ਰਵਾਸੀਆਂ ਦੀ ਗੱਲ ਕਰੀਏ, ਕਹਿੰਦੇ ਪ੍ਰਵਾਸੀ ਆਪ ਕਿਸਾਨ ਹੀ ਬਣਾਉਂਦੇ ਇੱਥੇ, ਤੇ ਫਿਰ ਵੀ ਆਪਾਂ ਉਹਨਾਂ ਨੂੰ ਕਹਿੰਦੇ ਵੀ
ਜੀ ਬਿਲਕੁਲ, ਪ੍ਰਵਾਸੀ ਪ੍ਰਵਾਸੀਆਂ ਨੂੰ ਕਿਸਾਨ ਬੁਲਾਉਂਦੇ ਨੇ, ਕਿਸਾਨ ਪ੍ਰਵਾਸੀਆਂ ਨੂੰ ਆਪਣੇ ਬੱਚੇ ਮਰਵਾਉਣ ਵਾਸਤੇ ਨਹੀਂ ਬੁਲਾਉਂਦੇ।
ਨਹੀਂ, ਉਹਨਾਂ ਨੂੰ ਵਾਸਤੇ ਕੋਈ ਅਲੱਗ ਜਗ੍ਹਾ ਹੋਣੀ ਚਾਹੀਦੀ। ਆਪਾਂ ਉਹਨਾਂ ਨੂੰ ਜਗ੍ਹਾ ਵੀ ਦਿੰਦੇ, ਕੰਮ ਵੀ ਦਿੰਦੇ, ਆਪ ਕਿਉਂ ਨਹੀਂ ਕਰਦੇ ਆਪਾਂ?
ਕਰ ਕਰਦੇ ਆ ਜੀ ਲੋਕ ਕਰਦੇ, ਕਿਉਂ ਨਹੀਂ ਕਰਦੇ? ਤੁਹਾਨੂੰ ਅਸੀਂ ਅਸੀਂ ਵੀ ਕਿਸਾਨ ਆ, ਇੱਥੇ ਜਿੰਨੇ ਮਗਰ ਖੜੇ ਇਹ ਕਿਸਾਨ ਨੇ, ਇਹ ਕਰ ਰਹੇ ਨੇ। ਸਿਰਫ ਇਹ ਆ ਜਿਹੜਾ ਸਵਾਲ ਤੁਸੀਂ ਕੀਤਾ ਹੈ ਕਿ ਲੋਕਾਂ ਨੂੰ ਨਕਾਰਾ ਬਣਾ ਦਿੱਤਾ ਗਿਆ ਹੈ ਨਸ਼ੇ ਦੇ ਨਾਲ। ਅੱਜ ਇੱਥੋਂ ਥ੍ਰੀ ਵੀਲਰ ਚੱਲਦੇ ਨੇ ਜੰਡਿਆਲਾ ਗੁਰੂ ਤੋਂ, ਮੇਰੇ ਖਿਆਲ ਦੇ ਨਾਲ ਰੋਜ਼ ਪੰਜਾਹ ਥ੍ਰੀ ਵੀਲਰ ਜਿਹੜਾ ਮਾਨਾਂਵਾਲਾ ਹਸਪੀਟਲ ਦੇ ਉੱਤੇ ਗੋਲੀ ਲੈ ਰਿਹਾ ਉਹ, ਭਾਵੇਂ ਉਹ ਜ਼ਬਾਨ ਤੇ ਰੱਖਣ ਵਾਲੀ ਨਸ਼ਾ ਛਡਾਉਣ ਵਾਲੀ ਗੋਲੀ ਹੈ, ਪਰ ਉਹ ਘਾਤਕ ਹੈ। ਉਸ ਗੋਲੀ ਨੇ ਕਈ ਜਾਨਾਂ ਜਿਹੜੀਆਂ ਨੌਜਵਾਨਾਂ ਦੀਆਂ ਲੈ ਲਈਆਂ ਨੇ। ਇਹ ਨਹੀਂ ਹੈ ਕਿ ਪੰਜਾਬੀ ਕੰਮ ਨਹੀਂ ਕਰਨਾ ਚਾਹੁੰਦੇ। ਪੰਜਾਬੀਆਂ ਨੂੰ ਫ੍ਰੀ ਰਸਦਾਂ ਤੇ ਵਸਦਾਂ ਦੇ ਕੇ, ਪੰਜਾਬੀਆਂ ਨੂੰ ਨਸ਼ੇ ਦੀ ਜਿਹੜੀ ਜ਼ਹਿਰ ਆ ਉਹ ਦੇ ਕੇ ਨਕਾਰਾ ਕਰ ਦਿੱਤਾ ਗਿਆ ਵਾ। ਨਸ਼ਾ ਖਤਮ ਹੋ ਜਾਊਗਾ ਤੇ ਸ਼ਾਇਦ ਪੰਜਾਬ ਸੋਨੇ ਦੀ ਚਿੜੀ ਬਣੂਗਾ, ਨਹੀਂ ਤੇ ਇਹ ਕਦੀ ਨਹੀਂ ਬਣ ਸਕਦਾ।
ਹੋਈ ਹੋਊਗੀ। ਪੰਜਾਬ ਦਾ ਕੋਈ ਵੀ ਇਹੋ ਜਿਹਾ ਹਿਰਦਾ ਨਹੀਂ ਹੋਣਾ ਜਿਹੜਾ ਭਾਵੁਕ ਨਾ ਹੋਇਆ ਹੋਊਗਾ ਜਦੋਂ ਉਸ ਬੱਚੀ ਦੇ ਅਸੀਂ ਅੱਥਰੂ ਵੇਖਦੇ ਆ, ਉਸ ਬੱਚੀ ਬੱਚੀ ਦੀ ਗੁਹਾਰ ਵੇਖਦੇ ਆ ਕਿ ਇੱਕ ਵਾਰ ਦਰਿੰਦੇ ਮੁਜਰਮ ਨੂੰ ਮੇਰੇ ਸਾਹਮਣੇ ਲਿਆਂਦਾ ਜਾਵੇ। ਮੈਂ ਪੁੱਛਣਾ ਚਾਹੁੰਦੀ ਹਾਂ ਕਿ ਮੇਰੇ ਪੰਜ ਸਾਲ ਦੇ ਉਸ ਵੀਰ ਦਾ ਕੀ ਕਸੂਰ ਸੀ ਜਿਹਨੂੰ ਗਲਤ ਹਰਕਤ ਕਰਕੇ ਕੋਹ ਕੋਹ ਕੇ ਉਹਨੂੰ ਕਤਲ ਕਰ ਦਿੱਤਾ ਗਿਆ। ਉਸ ਬੱਚੀ ਦੇ ਭਾਵੁਕ ਬੋਲ ਅੱਜ ਵੀ ਸਾਡੇ ਸੀਨਿਆਂ ਨੂੰ ਚੀਰ ਰਹੇ ਨੇ। ਅਜੇ ਵੀ ਅਸੀਂ ਇਹ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਆ ਕੇ ਰਹਿੰਦਾ ਹੈ, ਉਹਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ। ਕਿਰਾਏ ਦੇ ਉੱਤੇ ਜੋ ਵੀ ਮਕਾਨ ਦਿੰਦੇ ਨੇ, ਉਹਦਾ ਥਾਣਿਆਂ ਦੇ ਵਿੱਚ ਪੂਰਾ ਬਾਇਓਡਾਟਾ ਦਿੱਤਾ ਜਾਵੇ, ਉਹਦਾ ਪਿਛੋਕੜ ਜਿਹੜਾ ਆ ਉਹਦੇ ਉੱਤੇ ਝਾਤ ਮਾਰੀ ਜਾਵੇ। ਇੱਕ ਪਾਸੇ ਅਸੀਂ ਪਾਕਿਸਤਾਨ ਨਾਲ ਵੱਡੀ ਕੰਧ ਕਰਕੇ, ਵੱਡੀ ਫੋਰਸ ਤਾਇਨਾਤ ਕਰਕੇ ਉਹ ਰੋਕ ਕੇ ਬੈਠੇ ਆ, ਇੱਕ ਪਾਸੇ ਦੂਜੇ ਪਾਸਿਓਂ ਇਦਾਂ ਦੇ ਕੁਝ ਸ਼ਰਾਰਤੀ ਅਨਸਰ, ਕੁਝ ਦਰਿੰਦੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਰਹਿ ਰਹੇ ਨੇ।
ਜਿਨ੍ਹਾਂ ਤੋਂ ਅੱਜ ਅਸੀਂ ਇਹ ਡਰੇ ਹੋਏ ਲੋਕ ਮਹਿਸੂਸ ਕਰ ਰਹੇ ਨੇ ਕਿ ਬੱਚਿਆਂ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾਊਗਾ। ਅਜੇ ਤੇ ਪਹਿਲੀ ਘਟਨਾ ਜਿਹੜੀ ਹੈ ਉਹ ਭੁੱਲੀ ਨਹੀਂ ਸੀ। ਜਲੰਧਰ ਦੇ ਵਿੱਚ ਇੱਕ ਮਾਸੂਮ ਚਾਰ ਸਾਲ ਦੀ ਬੱਚੀ, ਉਹਨੂੰ ਵੀ ਇੱਕ ਇਸੇ ਪ੍ਰਵਾਸੀ ਭਈਏ ਨੇ ਕਮਰੇ ਦੇ ਵਿੱਚ ਜਿਹੜਾ ਉਹ ਲੈ ਗਿਆ ਸਕੂਲ ਤੋਂ। ਭਰਾਓ, ਅਸੀਂ ਆਪਣੇ ਕਾਰੋਬਾਰ ਬਚਾਵਾਂਗੇ, ਦੁਕਾਨਾਂ ਬਚਾਵਾਂਗੇ ਜਾਂ ਆਪਣੇ ਇਹਨਾਂ ਮਾਸੂਮ ਬੱਚਿਆਂ ਨੂੰ ਬਚਾਵਾਂਗੇ? ਕਿੱਥੇ ਹੈ ਲਾਅ ਐਂਡ ਆਰਡਰ? ਕਿੱਥੇ ਹੈ ਕਾਨੂੰਨ ਵਿਵਸਥਾ? ਕਿੱਥੇ ਹੈ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ? ਜੇ ਝਾਤ ਮਾਰਦੇ ਆ ਇਹਨਾਂ ਲੀਡਰਾਂ ਦੇ ਵੱਲ ਤੇ ਲਗਭਗ ਵੀਹ ਵੀਹ ਪੰਜਾਹ ਪੰਜਾਹ ਸੁਰੱਖਿਆ ਕਰਮੀ ਤਾਇਨਾਤ ਨੇ, ਪਰ ਆ ਪੰਜਾਬ ਦੇ ਲੋਕ ਜਿਹੜੇ ਕਿਹਨਾਂ ਦੇ ਸਹਾਰੇ ਛੱਡ ਦਿੱਤੇ ਨੇ? ਇਹ ਕਿਸ ਵਜ਼ੀਰ ਤੋਂ, ਕਿਸ ਹਾਕਮ ਤੋਂ ਆਪਣੀ ਉਮੀਦ ਰੱਖਣ? ਧੰਨਵਾਦ। ਜਾਪ ਇਸੇ ਤਰ੍ਹਾਂ ਜਿਹੜਾ ਉਹ ਚਾਲੂ ਰਹੂਗਾ।